ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਸਵਾਗਤ ਹੈ ਜੀ ਮੇਰੇ ਸ਼ਾਰਟ ਵੀਡੀਓ 'ਚ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਲਾਲ ਮਿਰਚ ਅਤੇ ਹਰੇ ਪੁਦੀਨੇ ਦੀ ਚਟਣੀ ਤੇ ਨਾਲ ਪਾਵਾਂਗੇ ਚੁੱਬੜ, ਕਿਉਂਕਿ ਚੁੱਬੜਾਂ ਨੂੰ ਬਾਗੜੀ ਦੇ ਵਿੱਚ ਕਾਚਰ ਵੀ ਕਿਹਾ ਜਾਂਦਾ ਹੈ। ਤੇ ਆਪਾਂ ਪਾ ਲਿਆ ਜੀ ਨਮਕ ਸਵਾਦ ਅਨੁਸਾਰ। ਤੇ ਹੁਣ ਆਪਾਂ ਚਟਣੀ ਵਧੀਆ ਇਹਨੂੰ ਘੋਂ ਕਰ ਲਾਂਗੇ ਵਿੱਚ ਮਿਰਚ ਦੇ। ਅੱਜ ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ ਜੀ ਦੇਸੀ ਚੁੱਬੜਾਂ ਦੀ ਚਟਣੀ। ਤੇ ਆਹ ਦੇਖੋ ਜੀ, ਕਿੰਨੀ ਪਿਆਰੀ ਜੀ ਬਣੀ ਹੈ ਚਟਣੀ। ਤੇ ਇਧਰ ਪੇੜੇ ਵੀ ਮੈਂ ਕਰਕੇ ਰੱਖ ਰੱਖੇ ਆ, ਮਿਰਚ ਵੀ ਰਗੜ ਲਈ ਆ। ਹੁਣ ਆਪਾਂ ਪਕਾਉਂਦੇ ਜੀ ਰੋਟੀ। ਤੇ ਰੋਟੀਆਂ ਫਟਾਫਟ, ਤੰਦੂਰ ਮੈਂ ਤਪਾ ਰੱਖਿਆ ਸੀਗਾ। ਤੇ ਰੋਟੀ ਦੇਖੋ ਕਿੰਨੀ ਪਿਆਰੀ ਜੀ ਆ ਰਹੀ ਆ, ਹਨਾ। ਤੇ ਕਿਉਂਕਿ ਤੰਦੂਰ ਦੀ ਰੋਟੀ ਗਰਮੀ ਦੇ ਵਿੱਚ ਸਵਾਦ ਲੱਗਦੀ ਆ। ਤੇ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀਗੀਆਂ, ਕਿਉਂਕਿ ਵੀਡੀਓ ਮੈਂ ਜ਼ਿਆਦਾ ਲੰਬੀ ਨਹੀਂ ਕਰ ਸਕੀ ਤੇ ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਤੰਦੂਰ ਦੀ ਰੋਟੀ ਠੰਡੀ ਵੀ ਹੁੰਦੀ ਆ ਤੇ ਫਟਾਫਟ ਵੀ ਪੱਕ ਜਾਂਦੀਆਂ। ਤੇ ਕਿਹਨੂੰ ਕਿਹਨੂੰ ਸਵਾਦ ਲੱਗਦੀ ਹੈ, ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ ਭਾਈ ਤੰਦੂਰ ਦੀ ਰੋਟੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਿਓ। ਦੇਖੋ ਜੀ ਕਿੰਨੀ ਪਿਆਰੀ ਰੋਟੀ ਹੈ ਤੇ ਕੰਡ ਦੇਖੋ ਰੋਟੀ ਦੀ ਕਿੰਨੀ ਸੋਹਣੀ ਰੜ ਕੇ ਆਈ ਆ, ਕਿਉਂਕਿ ਬਹੁਤ ਘੈਂਟ ਰੋਟੀ ਲੱਗਦੀ ਹੈ ਮੈਨੂੰ ਤੰਦੂਰ ਦੀ। ਤੇ ਖਾਸ ਕਰਕੇ ਸ਼ਹਿਰਾਂ ਦੇ ਵਿੱਚ ਲੋਕ ਹਨਾ ਤਰਸਦੇ ਆ ਨਾ ਤੰਦੂਰ ਦੀ ਰੋਟੀ ਨੂੰ, ਤੇ ਪਿੰਡਾਂ ਦੇ ਵਿੱਚ ਆਮ ਬਣਾ ਕੇ ਖਾਂਦੇ ਆ। ਰੋਟੀਆਂ ਬਹੁਤ ਸਵਾਦ ਲੱਗਦੀਆਂ ਤੰਦੂਰ ਦੀਆਂ ਰੋਟੀਆਂ। ਰੋਟੀ ਆਪਣੀ ਰੈਡੀ ਹੋ ਗਈ ਆ ਤੇ ਹੁਣ ਆਪਾਂ ਕਰਦੇ ਹਾਂ ਜੀ ਚੈੱਕ ਚਟਣੀ ਤੰਦੂਰ ਦੀ ਰੋਟੀ ਦੇ ਨਾਲ। ਤੇ ਥੋੜ੍ਹੀ ਜਿਹੀ ਰੱਖੂੰ, ਕਿਉਂਕਿ ਮੈਨੂੰ ਦੇਸੀ ਘਿਓ ਪਸੰਦ ਨਹੀਂ ਆ, ਮੈਂ ਘਿਓ ਨਹੀਂ ਪਾਉਂਗੀ, ਮੈਂ ਸਿੱਧੀ ਚਟਣੀ ਹੀ ਖਾਊਂਗੀ। ਅੱਜ ਦੇਖਦੇ ਹਾਂ ਜੀ ਕਿੱਦਾਂ ਲੱਗਦੀ ਆ ਚਟਣੀ। ਜੇ ਤੁਸੀਂ ਵੀ ਖਾਣੀ ਹੈ ਤਾਂ ਆਜੋ ਜੀ, ਖੁੱਲ੍ਹੇ ਦਿਲ ਨਾਲ ਸਵਾਗਤ ਹੈ। ਹਲੋ ਜੀ, ਤੇ ਬੱਚਿਆਂ ਨੂੰ ਵੀ ਮੈਂ ਕਹਿ ਰਹੀ ਹਾਂ ਫਟਾਫਟ ਤੁਸੀਂ ਰੋਟੀ ਖਾ ਲਓ, ਕਿਉਂਕਿ ਠੰਡੀ ਰੋਟੀ ਤੰਦੂਰ ਦੀ ਚੰਗੀ ਲੱਗਦੀ, ਚੀੜੀ ਜਿਹੀ ਹੋ ਜਾਂਦੀ ਹੈ। ਤੇ ਇੱਕ ਵਾਰੀ ਮੈਂ ਕਰਦੀ ਟੈਸਟ ਰੋਟੀ ਕਿੱਦਾਂ ਲੱਗਦੀ ਹੈ ਚਟਣੀ। ਤੇ ਸਭ ਤੋਂ ਪਹਿਲਾਂ ਮੈਂ ਕਰੂੰਗੀ ਜੀ ਸ਼ੁਕਰਾਨਾ ਵਾਹਿਗੁਰੂ ਦਾ, ਕਿਉਂਕਿ ਮਾਲਕ ਦੋ ਵੇਲਿਆਂ ਦੀ ਰੋਟੀ ਹਰ ਇੱਕ ਜੀਵ ਨੂੰ ਦੇਵੇ, ਇਹ ਮੈਂ ਪ੍ਰਾਰਥਨਾ ਕਰਕੇ ਹੀ ਰੋਟੀ ਖਾਂਦੀ ਹਾਂ। ਤੇ ਤੁਸੀਂ ਵੀ ਖਾਣੀ ਹੈ ਤਾਂ ਆਜੋ ਦਰਸ਼ਕੋ, ਟੈਸਟ ਕਰਕੇ ਦੱਸਦੇ ਹਾਂ ਤੁਹਾਨੂੰ ਕਿੱਦਾਂ ਦੀ ਬਣੀ ਹੈ ਚਟਣੀ। ਵਾਓ, ਬਹੁਤ ਸਵਾਦ ਬਣੀ ਹੈ ਜੀ। ਤੇ ਦਰਸ਼ਕੋ ਥੋੜ੍ਹਾ ਜਿਹਾ ਪੀ ਲਾਂ ਠੰਡਾ ਪਾਣੀ, ਕਿਉਂਕਿ ਮਿਰਚ ਥੋੜ੍ਹੀ ਤੇਜ਼ ਸੀਗੀ। ਤੇ ਅੱਜ ਮੈਂ ਨਾ ਰੋਟੀਆਂ ਜਿੱਥੇ ਇੱਕ ਖਾਨ ਦੋ ਖਾਣੀ ਤੇ ਤਿੰਨ ਖਾ ਗਈ ਹੈ ਨਾ, ਤੇ ਢਿੱਡ ਭਰ ਗਿਆ ਪੂਰਾ ਤੇ ਬਹੁਤ ਆਨੰਦ ਆ ਗਿਆ। ਠੀਕ ਹੈ ਜੀ, ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਅਗਲੀ ਵੀਡੀਓ 'ਚ। Bye bye, see you.